ਹਾਂਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਇਸ ਵਲੌਗ ਦੇ ਵਿੱਚ। ਇਹ ਆਪਣਾ ਪਹਿਲਾ ਵਲੌਗ ਆ ਤੇ ਇਹ ਤੋਂ ਪਹਿਲਾਂ ਵੀ ਇੱਕ ਚੈਨਲ ਤੇ ਮੈਂ ਵਲੌਗ ਪਾਇਆ ਸੀਗਾ ਤੇ ਇਹ ਆਪਣਾ ਪਹਿਲਾ ਵਲੌਗ ਆ। ਤੇ ਆਪਾਂ ਅੱਜ ਕਰਨੇ ਆ ਇੱਕ ਦੋ ਜੇ ਕੰਮ, ਤੇ ਉਸ ਤੋਂ ਪਹਿਲਾਂ ਮੈਂ ਦੱਸ ਦਿੰਦਾ, ਚੈਨਲ ਤੇ ਆਇਆ ਕਰਨਗੇ ਆਪਣੇ ਡੇਲੀ ਵਲੌਗ ਤੇ ਟਰੈਵਲਿੰਗ ਵਲੌਗ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਅੱਜ ਆਪਾਂ ਸਰੋਂ ਜੀ ਕੱਢਣੀ ਆ, ਤੇ ਪਹਿਲਾਂ ਸਰੋਂ ਕੱਢਣੀ ਸੀਗੀ, ਦਸ ਪੰਦਰਾਂ ਦਿਨ ਹੋ ਗਏ ਵੱਢੀ ਨੂੰ, ਤੇ ਪਹਿਲਾਂ ਹਰੀ ਸੀਗੀ, ਮੁੜ ਕੇ ਵਿੱਚ ਇੱਕ ਦਿਨ ਮੀਂਹ ਆ ਗਿਆ, ਉਦਣ ਗਿੱਲੀ ਜੀ ਹੋ ਗਈ, ਤੇ ਕੱਲ੍ਹ ਅਸੀਂ ਕਣਕ ਜੀ ਵੱਢਣ ਲੱਗ ਪਏ, ਤੇ ਅੱਜ ਟਾਈਮ ਲੱਗਾ ਤੇ ਅੱਜ ਆਪਾਂ ਕੱਢਦੇ ਹਾਂ ਸਰੋਂ। ਤੇ ਪਹਿਲਾਂ ਖਾ ਲਗੇ ਰੋਟੀ, ਕਿਉਂਕਿ ਤੜਕੇ ਦੀ ਮੈਂ ਰੋਟੀ ਨਹੀਂ ਖਾਧੀ। ਰੋਟੀ ਖਾ ਕੇ ਤੇ ਉਸ ਤੋਂ ਬਾਅਦ ਲੱਗਦੇ ਹਾਂ ਸਰੋਂ ਕੁੱਟਣ, ਤੇ ਉਸ ਤੋਂ ਸਰੋਂ ਕੱਢ ਕੇ ਤੇ ਥੋੜ੍ਹੀ ਜਿਹੀ ਡਰਮ 'ਚ ਪਾਉਣ ਵਾਲੀ ਜਿਹੜੀ ਕਣਕ ਜੀ ਆ ਤੇ ਉਹ ਸੈੱਟ ਵੈਟ ਜੀ ਕਰਕੇ। ਰੋਟੀ ਦੇ ਵਿੱਚ ਹੈਗਾ ਆਪਣੇ ਕੋਲੇ ਆ ਚਟਣੀ ਤੇ ਗੁੜ, ਦਹੀਂ ਤੇ ਆਹ ਖੀਰਾ, ਟਮਾਟਰ। ਤੇ ਹਾੜੀ ਦੇ ਸੌਣੀ ਦੇ ਵਿੱਚ ਆ ਹਾੜੀ ਦੇ ਵਿੱਚ ਆਹ ਚਟਣੀ ਦਾ ਖਾਣ ਦਾ ਨਜ਼ਾਰਾ ਹੀ ਵੱਖਰਾ। ਤੇ ਜਦੋਂ ਸਾਡੇ ਹੜੰਬਾ ਜਿਹਾ ਲੱਗਾ ਹੁੰਦਾ ਸੀਗਾ, ਉਦੋਂ ਅਸੀਂ ਐਂ ਖੇਤ ਬਹਿ ਕੇ ਚਟਨੀ ਨਾਲ ਖਾਣੀ। ਹੁਣ ਤਾਂ ਹੜੰਬਾ ਅਸੀਂ ਵੇਚਤਾ। ਪਹਿਲਾਂ ਹੜੰਬੇ ਨਾਲ ਕਣਕ ਕੱਢਦੇ ਹੁੰਦੇ ਸੀਗੇ ਤੇ ਹੁਣ ਤਾਂ ਮਸ਼ੀਨਾਂ ਨਾਲ ਕੱਢ ਲਈਦੀ ਆ। ਤੇ ਬਈ ਰੋਟੀ ਪਾਣੀ ਆਪਾਂ ਛਕ ਲਿਆ ਤੇ ਸਰੋਂ ਪਈ ਆ ਹਨਾ, ਇਹਨੂੰ ਕੱਢਦੇ ਆ। ਤੇ ਸੂਰਜ ਜਿਹਾ ਵੀ ਵੇਖ ਲਓ ਨਾ, ਤਾਂ ਸਿਖਰਾਂ ਤੇ ਹੋਇਆ ਪਿਆ, ਧੁੱਪ ਬਹੁਤ ਚੜੀ ਪਈ ਆ, ਗਿਆਰਾਂ ਵਜੇ ਪਿਆ। ਚੱਲ ਕੋਈ ਨਹੀਂ, ਤੇ ਆਪਾਂ ਲੱਗਦੇ ਆ। ਤੇ ਇੱਧਰ ਆਪਾਂ ਸਰੋਂ ਆਹ ਕਣਕ ਜੀ ਪਈ ਆ, ਇਹਨੂੰ ਸੈੱਟ ਵੈਟ ਕਰਕੇ ਤੇ ਫਿਰ ਵੇਹਨੇ ਆ। ਤੇ ਆਪਾਂ ਸਰੋਂ ਕੁੱਟਦੇ ਆ ਪਹਿਲਾਂ ਇੱਧਰ ਪਹਿਲਾਂ। ਤੇ ਆਹ ਨਿੰਮਾਂ ਜਿਹੀਆਂ ਦਾ ਵੇਖ ਲਓ ਬਈ ਕੀ ਹਾਲ ਹੋਇਆ ਪਹਿਲਾਂ, ਇੰਨੀ ਕੀ ਫੁੱਟੀ ਇਹ ਆ, ਸਾਰੀ ਸੁੱਕੀ ਪਈ ਆ। ਪਤਾ ਨਹੀਂ ਇੱਕ ਹਜ਼ਾਰ ਹੁੰਦੀਆਂ ਵੀ ਹਨਾ, ਇੱਕ ਹਰੀਆਂ ਹੁੰਦੀਆਂ ਵੀ ਵਿੱਚ ਨਿਕਲਦੀਆਂ ਇਹਦੇ ਟੂਸੇ ਜਿਹੇ ਤੇ ਉਹ ਕਾਟਵਾਂ ਸਾਰੀਆਂ ਝਾੜ ਦਿੰਦੀਆਂ ਵੀ, ਨਿਕਲਦੇ ਵੀ ਟੂਸੇ ਜਿਹੇ ਵਿੱਚ। ਇੱਕ ਉਧਰ ਲੱਗੀ ਆਪਣੇ ਹਨਾ, ਉਹ ਤਾਂ ਹਰੀ ਹੋ ਗਈ, ਉਹਦਾ ਪਾਸਾ ਜਿਹਾ ਇੱਕ ਹਰੀ ਆ। ਤੇ ਆਹ ਤਾਂ ਜਮਾਂ ਹੀ, ਇਹ ਤਾਂ ਮੰਮੀ ਨੇ ਲਾਈ ਸੀਗੀ ਤੇ ਬਹੁਤ ਪੁਰਾਣੀ ਆ ਇਹ, ਤੇ ਆਹ ਥੋੜ੍ਹੀ ਜਿਹੀ ਫੁੱਟੀ ਆ। ਵੈਸੇ ਹੈ ਬੁਰਾ ਹਾਲ ਹੀ ਹੋ ਗਿਆ ਯਾਰ ਕਿ ਸਾਰੀਆਂ ਇਹ ਸੁੱਕੀਆਂ ਪਈਆਂ ਦੂਜਾ ਨਿੰਮਾਂ ਜਿਹੀਆਂ। ਤੇ ਇੱਕ ਸਰੀਂ ਜਿਹੇ ਹੁੰਦੇ ਆ ਨਾ, ਉਹ ਵੀ ਉਹਨਾਂ ਦਾ ਵੀ ਇਹ ਹਾਲ ਹੀ ਆ ਨਿੰਮਾਂ ਦਾ, ਉਹ ਵੀ ਸੁੱਕੇ ਪਏ ਆ। ਪਤਾ ਨਹੀਂ ਯਾਰ ਕੀ ਇਹ ਫੁੱਟਣਗੀਆਂ ਕਿ ਨਹੀਂ ਫੁੱਟਣਗੀਆਂ, ਬਸ ਥੋੜ੍ਹੀਆਂ ਥੋੜ੍ਹੀਆਂ ਫੁੱਟੀਆਂ ਬਸ। ਚੱਲ ਬਸ ਸਰੋਂ ਕੁੱਟ ਗਏ ਨਾ, ਸਰੋਂ ਦਾ ਹਨਾ, ਸਰੋਂ ਕੁੱਟ ਲਈਏ ਪਹਿਲਾਂ। ਸਿਲਤੀਆਂ ਹੀ ਤਿੱਖੀਆਂ ਬਹੁਤ ਆ ਬਾਈ, ਸਰੋਂ ਦੀਆਂ ਬਾਹਲੀਆਂ ਤਿੱਖੀਆਂ ਹੁੰਦੀਆਂ, ਸਿੱਧੀ ਉਂਗਲ 'ਚ ਹੀ ਬਹਿ ਗਈ। ਚੱਲ ਕੋਈ ਨੀ, ਹਰੀ ਆ ਹਜੇ ਵੀ ਸਰੋਂ ਬਾਈ। ਆਪਾਂ ਨਾ ਹਲਾਈ ਨਹੀਂ, ਲਾ ਕੇ ਵੱਢ ਕੇ ਉਵੇਂ ਹੀ ਰੱਖਤੀ ਤੇ ਉਹਦੇ ਨਾਲ ਉਹਦਾ ਹਜੇ ਵੀ ਆ ਹਰੀ ਪਈ ਆ। ਨਾਲੇ ਦਸ ਪੰਦਰਾਂ ਦਿਨ ਹੋ ਗਏ ਵੱਢੀ ਨੂੰ, ਤੇ ਵਿੱਚ ਮੀਂਹ ਜਿਹਾ ਪੈ ਗਿਆ, ਫਿਰ ਵੀ ਹਰੀ ਪਈ ਆ। ਹਰੀ ਹਲਾਈ ਨਹੀਂ ਨਾਲ ਲਿਆ ਕੇ ਆਪਾਂ ਖੋਲ ਕੇ ਸੁੱਟਣੀ ਸੀ, ਖੋਲ ਕੇ ਨਹੀਂ ਸੁੱਟੀ ਗਈ, ਉਵੇਂ ਖੁੱਲ੍ਹੀ ਛੱਡਤੀ ਆ, ਬੰਨੀ ਪਈ ਰਹੀ, ਉਹਦੇ ਨਾਲ ਹੋ ਗਿਆ। ਚੱਲ ਕੋਈ ਨਹੀਂ, ਵੇਹਨੇ ਆ, ਨਹੀਂ ਤਾਂ ਫਿਰ ਐਂ ਖੁੱਲ੍ਹੀ ਛੱਡ ਦਾਂਗੇ, ਫਿਰ ਕੱਢ ਲਾਂਗੇ। ਤੇ ਨੇੜੇ ਉਦੋਂ ਦੇ ਰੱਸੇ ਜਿਹੇ ਆਹ ਵਾਂਗੂ ਹੀ ਪਏ ਆ ਪਹਿਲਾਂ ਆ, ਹੁਣ ਕੰਮ ਦਿੰਦੇ ਆ ਇਹ। ਪਹਿਲਾਂ ਬਹੁਤ ਸੀਗੇ ਕੁਛ ਅਸੀਂ ਦੇ ਦੂ ਦਿੱਤੇ ਗਾ। ਤੇ ਉਦੋਂ ਪਹਿਲਾਂ ਮੁੰਜ ਦੇ ਹੁੰਦੇ ਹੁੰਦੇ ਸੀਗੇ, ਉਹ ਦੂਜਾ ਉਹ ਟੁੱਟਦੇ ਹੀ ਬਾਹਲੇ ਹੁੰਦੇ ਸੀਗੇ। ਤੇ ਹਰੀ ਆ ਬਾਈ ਸਰੋਂ ਆਪਣੀ, ਖਲਾਰੀ ਨੀ ਨਾ, ਖਲਾਰ ਦਿੰਦੇ ਫਿਰ ਵਧੀਆ ਮਿਹਨਤ ਹੀ ਨਿਕਲ ਜਾਣੀ ਸੀ। ਹੁਣ ਹਰੀ ਆ, ਚੱਲ ਕੋਈ ਨੀ। ਤੇ ਆਪਣੇ ਓਲ ਸਾਡੇ ਓਲੀਆਂ ਜਿਹੀਆਂ ਦੀ ਹੁੰਦੀ ਹੈ ਸਰੋਂ, ਇੰਨੀ ਤਾਂ ਹੈ ਨਹੀਂ ਆਪਾਂ ਬੀਜਦੇ ਨਹੀਂ। ਤੁਸੀਂ ਦੱਸੋ ਕਿੰਨੀ, ਸਾਰੇ ਕਮੈਂਟ ਕਰਕੇ ਦੱਸੋ ਤੁਹਾਡੇ ਕਿੰਨੀ ਕਿੰਨੀ ਸਰੋਂ ਬੀਜੀ ਸੀ। ਇਹਦਾ ਖਲਾਰਨੀ ਪਊਗੀ ਬਈ, ਹਰੀ ਵਾਲੀ ਹੈ ਹਜੇ। ਚੱਲ ਕੋਈ ਨੀ, ਹਰੀ ਆ ਹਜੇ ਵੀ ਸਰੋਂ। ਇੰਨੀ ਸਰੋਂ ਚ ਪੰਦਰਾਂ ਪੰਦਰਾਂ ਕਿੱਲੋ ਸਰੋਂ ਤਾਂ ਨਿਕਲ ਹੀ ਆਊਗੀ। ਪੰਦਰਾਂ ਕਿੱਲੋ ਸਰੋਂ ਦੇ ਵਿੱਚੋਂ ਪੰਜ ਲੀਟਰ ਨਿਕਲ ਆਊਗਾ ਤੇਲ। ਇੰਨੇ ਕੁ ਬੰਦ ਕਰਤਾ ਹੁਣ ਅਸੀਂ ਸਰੋਂ ਦਾ ਤੇਲ ਵਰਤਦੇ ਹਾਂ ਜਾਂ ਦੇਸੀ ਘਿਓ ਦਾ ਘਿਓ ਵਰਤ ਲਈਦਾ। ਸਰੋਂ ਦਾ ਤੇਲ ਜਾਂ ਕਢਾਵਾਂਗੇ ਉੱਥੋਂ ਤੇਲ ਲੈ ਆਈ ਤੇ ਮੁੱਲ ਉਹ ਦੇ ਦਿੰਦੇ ਆ ਮਰਜ਼ੀ ਉੱਥੋਂ ਲਿਆ ਕੇ। ਸਰੋਂ ਦੇ ਤੇਲ ਦੀ ਵਰਤੋਂ ਕਰੀਦਾ, ਵਧੀਆ ਰਹਿੰਦਾ ਇਹ। ਤੇ ਪਹਿਲਾਂ ਹੀ ਹਟ ਗਏ ਸੀ ਤੇ ਸਰੋਂ ਜੀ ਬੀਜਣ, ਹੁਣ ਓਲੀਆਂ ਜਿਹੀਆਂ ਕੱਢ ਲਈਦੀਆਂ ਵਿੱਚੋਂ, ਚੱਲ ਮਾੜਾ ਮੋਟਾ ਤੇਲ ਨਿਕਲ ਆਉਣਾ, ਨਾਲੇ ਖਲ ਖੁਲ ਜੀ ਪਸ਼ੂਆਂ ਨੂੰ ਪਾਉਣ ਨੂੰ ਹੋ ਜਾਂਦੀ ਹੈ। ਤੇ ਅੱਜ ਤਾਂ ਬਸ ਆਪਣਾ ਇੰਨਾ ਹੀ ਛੋਟਾ ਜਿਹਾ ਵਲੌਗ ਸੀਗਾ ਤੇ ਆਪਾਂ ਬਹੁਤ ਵਧੀਆ ਵਧੀਆ ਵਲੌਗ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ ਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਤੁਹਾਨੂੰ ਡੇਲੀ ਵਲੌਗ ਵੇਖਣ ਨੂੰ ਇੱਥੇ ਮਿਲਿਆ ਕਰਨਗੇ ਤੇ ਟਰੈਵਲਿੰਗ ਵਲੌਗ ਵੀ ਆਪਾਂ ਬਣਾਇਆ ਕਰਾਂਗੇ ਹਨਾ। ਤੇ ਬਹੁਤ ਵਧੀਆ ਵਧੀਆ ਕੰਟੈਂਟ ਹੈ ਯਾਰ ਤੁਹਾਨੂੰ ਦੇਖਣ ਨੂੰ ਮਿਲੂਗਾ ਤੇ ਆਪਣੇ ਚੈਨਲ ਸਪੋਰਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣਾ ਇੰਸਟਾਗ੍ਰਾਮ ਤੇ ਵੀ ਬਣਿਆ ਵਾ ਅਕਾਊਂਟ, ਉੱਥੇ ਜਾ ਕੇ ਫੋਲੋ ਕਰ ਲਓ ਤੇ ਮੈਂ ਇੰਸਟਾਗ੍ਰਾਮ ਦਾ ਅਕਾਊਂਟ ਤੁਹਾਨੂੰ ਨੀਚੇ ਕਮੈਂਟਾਂ 'ਚ ਪਿੰਨ ਕਰ ਦੂੰਗਾ ਤੇ ਉੱਥੇ ਜਾ ਕੇ ਤੁਸੀਂ ਸਾਰੇ ਜਣੇ ਫੋਲੋ ਕਰ ਲਓ।